ਲਓ ਵੀ ਸਤਿ ਸ੍ਰੀ ਅਕਾਲ ਦੋਸਤੋ, ਨਵੇਂ ਬਲੌਗ 'ਚ। ਅੱਜ ਤੇਰਾਂ ਜੁਲਾਈ, ਦਿਨ ਐਤਵਾਰ, ਆਪਾਂ ਚੱਲੇ ਹਾਂ ਆਪਣੇ ਨਵੇਂ ਟ੍ਰਿਪ ਤੇ। ਆਪਣੇ ਕੋਲ ਦੋ ਡ੍ਰੌਪ ਆ, ਇੱਕ ਰੀਨੋ ਨਿਵਾਡਾ, ਇੱਕ ਮੈਕਰਨ ਨਿਵਾਡਾ। ਆ ਇੱਕ ਸਮਾਲ ਸਕਿੱਡ ਪਈ ਆ ਇੱਧਰ, ਤਾਂ ਇੱਕ ਉਹ ਪਿੱਛੇ ਪਈ ਆ, ਇਹ ਦੋਨੇ ਇਕੱਠੇ ਆ। ਆ ਏਅਰ ਕੂਲਰ ਆ, ਇਹ ਆਪਣੀ ਦੂਜੀ ਡਿਲੀਵਰੀ ਆ। ਇਹ ਜਾਣਾ ਆ ਮੈਕਕਰਨ, ਉਹ ਦੂਜਾ ਰੀਨੋ ਜਾਣਾ, ਰੀਨੋ ਨਵੇੜਾ, ਕੈਲੀਫੋਰਨੀਆ ਤਾਂ ਨਿਵਾਡਾ ਦੇ ਬਾਰਡਰ ਤੇ ਪੈਂਦੀ ਸਿਟੀ। ਇਹ ਪਹਾੜੀ ਇਲਾਕਾ ਆ, ਬਹੁਤ ਸੋਹਣਾ। ਉੱਥੇ ਕਰਾਂਗੇ ਡਿਲੀਵਰੀ ਆਪਾਂ ਜਾ ਕੇ ਅੱਜ। ਆਹ ਦੇਖੋ, ਆਪਾਂ ਯਾਰਡ 'ਚ ਪਹੁੰਚ ਗਏ ਅੱਜ ਆਫਟਰਨੂਨ, ਇੱਕ ਸਾਢੇ ਬਾਰਾਂ ਵੱਜ ਗਏ ਆ। ਨਾਲ ਦੇ ਮੁੰਡੇ ਨੇ ਹਜੇ ਆਉਣਾ। ਆਪਾਂ ਚੈੱਕ ਚੁੱਕ ਕਰ ਲਿਆ, ਤਾਂ ਆਹ ਪਿੱਛੇ ਬੰਨਤਾ ਮੂਹਰੇ ਖੋਲ ਕੇ, ਤਾਂ ਬਾਕੀ ਕੰਮ ਰੈਡੀ ਟੂ ਗੋ ਹੀ ਆ। ਆਹ ਯਾਰਡ 'ਚ ਹਜੇ ਟਰੱਕ ਖੜੇ ਆ, ਜਾਊਗੇ ਅੱਜ ਜਾਂ ਕੱਲ੍ਹ ਨੂੰ। ਫੁੱਲ ਭਰਿਆ ਖੜਾ, ਅੱਧੇ ਟ੍ਰੇਲਰ ਖਾਲੀ ਆ। ਉਹ ਸਾਡੀ ਕੰਪਨੀ ਨੇ ਨਵੀਂ ਵੈਨ ਲੈ ਲਈ ਆ ਸਰਵਿਸ ਕਾਲ ਕਰਨੇ ਨੂੰ। ਉਹ ਹੁਣ ਜੇ ਕਿਤੇ ਆਲੇ ਦੁਆਲੇ ਕਿਸੇ ਦਾ ਕੋਈ ਪ੍ਰੋਬਲਮ ਆਇਆ ਕਰੂਗੀ ਟਰੱਕ 'ਚ, ਤਾਂ ਇਹ ਇਹ 'ਚ ਜਾ ਕੇ ਫਿਕਸ ਕਰਕੇ ਆਇਆ ਕਰੂਗੇ, ਨਹੀਂ ਤਾਂ ਦੂਜੇ ਸਰਵਿਸ ਕਾਲ ਵਾਲੇ ਲੈਂਦੇ ਫਿਰ ਜ਼ਿਆਦਾ ਪੈਸੇ। ਚਲੋ ਜੀ, ਬਾਕੀ ਨਾਲ ਨਾਲ ਆਪਾਂ ਅਪਡੇਟ ਕਰਦੇ ਰਹਿਣਾ। ਲੋ ਵੀ ਵੁੱਡਸਟਾਕ ਤੋਂ ਆਪਣੇ ਯਾਰਡ ਤੋਂ ਤੁਰ ਕੇ ਆ ਕੇ ਆਪਾਂ ਆ ਗਏ ਇੱਥੇ ਅੱਧੇ ਘੰਟੇ ਦੀ ਡਰਾਈਵ ਤੇ ਲੰਡਨ ਅੰਟਾਰੀਓ ਫਲਾਈਂਗ ਜੇ ਤੇ ਫਿਊਲ ਭਰੀ ਜਾਂਦੇ ਆ। ਚੱਲਦਾ ਪੰਪ, ਇਹ ਇਹ ਬਾਂਹ ਨਹੀਂ ਘੁੰਮਦੀ ਪੂਰੀ ਹੋਣ ਦੀ। ਉੱਧਰ ਮੀਟਰ ਚੱਲੀ ਜਾਂਦਾ, ਉੱਧਰ ਡੀ ਲੱਗੀ ਹੋਈ ਸੈਲਸੀਅਸ ਐਨਰਜੀ ਡਰਿੰਕ ਦੋ ਚਾਰ ਛੇ। ਤੇ ਟਰੱਕ ਮੂਹਰੇ ਲੱਗੇ ਹੋਏ, ਉਧਰ ਟਰੱਕ ਵਾਸ਼ ਆ ਪਰੇ ਉਹ। ਯੋ ਇੱਕ ਸਾਈਡ ਭਰਤਾ ਆਪਾਂ ਪਹਿਲਾਂ, ਇੱਕ ਸਾਈਡ ਹੁਣ ਭਰਦੇ ਆ। ਤੇਲ ਭਰ ਕੇ ਤਾਂ ਫਿਰ ਬੇਖੌਫ ਹੋ ਕੇ ਚੱਲਦੇ। ਤੇਲ ਭਰ ਲਿਆ ਆਪਾਂ, ਇੱਧਰ ਕਾਰਾਂ ਦਾ ਤੇਲ ਭਰਦਾ ਲੰਡਨ ਅੰਟਾਰੀਓ ਫਲਾਈਂਗ ਜੇ। ਹੁਣ ਅੰਦਰ ਜਾ ਕੇ ਰਿਸੀਪਟ ਲੈ ਲੈਂਦੇ ਆ, ਨਾਲੇ ਫਰੈਸ਼ ਫਰੁਸ਼ ਹੋ ਲੈਂਦੇ, ਫਿਰ ਇੱਥੇ ਚੱਲਦੇ ਆ, ਫਿਰ ਕਰਦੇ ਬਾਰਡਰ ਕ੍ਰਾਸ। ਉਹ ਉਧਰ ਪਾਰਕਿੰਗ ਹੈ ਸਾਰੀ। ਗਰਮੀਆਂ 'ਚ ਆਈਸ ਆਈਸ ਲਓ। ਉਹ ਰਿਸੀਪਟ ਲੈ ਲਈ, ਇੱਧਰ ਸ਼ਾਵਰ ਲਈ ਲਾਈਨ ਲੱਗੀ ਹੋਈ। ਇੱਧਰ ਲਾਂਡਰੀ ਵੀ ਪੰਪਾਂ ਤੇ ਹੁੰਦੀ ਇੱਦਾਂ, ਜਿਹੜੇ ਲੰਮਾ ਲੰਮਾ ਟਾਈਮ ਨਹੀਂ ਜਾਂਦੇ, ਇੱਦਾਂ ਕੱਪੜੇ ਵਾਸ਼ ਕਰ ਲੈਂਦੇ ਇੱਥੇ। ਯੋ ਲੋ ਵੀ ਫਿਊਲ ਭਰ ਗਿਆ, ਰਿਸੀਪਟ ਲੈ ਲਈ ਆਪਾਂ, ਤਾਂ ਚੱਲਦੇ ਆਂ। ਉਹ ਖੜਾ ਵੇਚ ਆਪਣਾ ਟਰੱਕ।
ਇੱਧਰ ਪਾਰਕਿੰਗ ਆ, ਇੱਧਰ ਬੇ ਆ, ਦੇਖੋ ਕਿੰਨੇ ਬੇ ਆ ਤਾਂ ਸਾਰੇ ਤੇਲ ਭਰੀ ਜਾਂਦੇ ਇੱਧਰ।
ਉਹ ਵੀ ਤੇਲ ਭਰਾ ਕੇ ਪਹੁੰਚੇ ਬਾਰਡਰ ਤੇ। ਬਾਰਡਰ ਤੇ ਲੰਮੀਆਂ ਲੰਮੀਆਂ ਲਾਈਨਾਂ, ਚਾਰ ਪੰਜ ਕਿਲੋਮੀਟਰ ਲੰਮਾ ਜਾਮ ਲੱਗਾ ਸੀਗਾ, ਜਿਹੜਾ ਦੋ ਘੰਟੇ 'ਚ ਅਸੀਂ ਕ੍ਰੋਸ ਕਰ ਲਈ ਤਾਂ ਬਾਰਡਰ। ਵੁੱਡਸਟਾਕ ਤੋਂ ਆ ਕੇ ਆਪਣਾ ਵਸਾਰਨੀਆ ਬਾਰਡਰ, ਉੱਥੇ ਛੇ ਸੱਤ ਘੰਟੇ ਲੱਗ ਗਏ ਸਾਡੇ। ਅਸੀਂ ਇੱਕ ਵਜੇ ਤੁਰੇ ਯਾਰਡ 'ਚੋਂ ਤਾਂ ਅਸੀਂ ਇਹ ਕ੍ਰੋਸ ਕੀਤਾ ਸਾਢੇ ਸੱਤ ਅੱਠ ਵਜੇ। ਬਹੁਤ ਜ਼ਿਆਦਾ ਰਸ਼ ਸੀਗਾ, ਪਤਾ ਨਹੀਂ ਕੀ ਗੱਲ ਸੀ।
ਲਓ ਵੀ ਮਿੱਤਰੋ, ਓਮਾਹਾ ਤੋਂ ਚਾਲੀ ਪੰਜਾਹ ਕਿਲੋਮੀਟਰ ਪਹਿਲਾਂ ਨਬਰਾਸਕਾ ਤੋਂ ਆਈਓਵਾ 'ਚ ਆ ਦੇਖੋ ਮੱਕੀ ਦੀ ਫਸਲ। ਸੂਰਜ ਚੜ੍ਹ ਗਿਆ, ਅਰਲੀ ਮਾਰਨਿੰਗ ਧੁੰਦ ਪਈ ਹੋਈ ਸੀ ਰਾਤੀ, ਤਾਂ ਹੁਣ ਸੂਰਜ ਨੇ ਧੁੰਦ ਧੁੰਦ ਚੱਕ ਦੇਣੀ ਆ। ਆ ਦਮਾਲੇ ਨਿਕਲਿਆ ਆ ਮੱਕੀ ਦੇ, ਆ ਦੇਖੋ ਕਿੰਨੇ ਸੋਹਣੇ ਆ। ਹੈਂ, ਇੱਕ ਸਾਰ ਉਧਰ ਸੋਇਆਬੀਨ ਦੀ ਫਸਲ ਆ। ਇਹ ਕੈਨੇਡਾ ਅਮਰੀਕਾ ਦੀਆਂ ਮੁੱਖ ਫਸਲਾਂ ਆ ਮੇਨ, ਬਾਕੀ ਸਬਜ਼ੀਆਂ ਫਲ ਫਰੂਟ ਉਹਦਾ ਕੁਛ ਜਗ੍ਹਾਵਾਂ ਤੇ ਹੁੰਦੀਆਂ ਆ। ਸੋਇਆਬੀਨ, ਮੱਕੀ ਤਾਂ ਕਣਕ, ਇਹ ਹੁੰਦੀਆਂ ਜ਼ਿਆਦੀਆਂ ਤਿੰਨ ਫਸਲਾਂ। ਬਾਕੀ ਤਾਂ ਲਿਮਟਿਡ ਕੁਛ ਹੀ ਕੁਛ ਕੁਛ ਥਾਵਾਂ ਆ ਜਿੱਥੇ ਹੁੰਦੇ ਫਲ ਫਰੂਟ ਜਾਂ ਆਪਣੀਆਂ ਸਬਜ਼ੀਆਂ, ਜਾਂ ਉਹ ਦੂਜਿਆਂ 'ਚ ਬੀਜਦੇ ਆ ਜਿਹੜੇ ਉਹ ਟੈਂਟਾਂ ਜਿਹਿਆਂ 'ਚ, ਉਹਨਾਂ ਨੂੰ ਪਤਾ ਨੀ ਕੀ ਕਹਿੰਦੇ ਆ ਉਹਨਾਂ ਦੇ ਵਿੱਚ। ਮੈਂ ਲੋਡ ਚੈੱਕ ਕਰਨ ਲਈ ਰੁਕਿਆ ਸੀ, ਮੈਂ ਕਿਹਾ ਚੱਲ ਚੜ੍ਹਦੇ ਸੂਰਜ ਨੂੰ ਸਲਾਮ ਵੀ ਕਰ ਦਈਏ। ਤਾਂ ਆਹ ਦੇਖੋ ਇੱਧਰ ਆਈ ਏਟੀ ਉੱਪਰ ਲੰਘਦਾ, ਇੱਥੇ ਰੈਂਪ ਕੱਢਿਆ ਸੀਗਾ। ਉਹ ਚੰਦ ਹਾਲੇ ਵੀ ਹੈਗਾ ਉੱਪਰ। ਇੱਧਰ ਜੌਨ ਡੀਅਰ ਖੜਾ ਨਾਲ ਹੀ, ਇਹ ਘਾਹ ਘੂਹ ਆਲੇ ਦੁਆਲੇ ਰੋਡਾਂ ਤੋਂ ਆਲੇ ਦੁਆਲੇ ਵੱਢਦੇ ਰਹਿੰਦੇ ਆ, ਐਨ ਪੱਧਰਾ ਕਰਕੇ ਰੱਖਦੇ ਆ। ਥੋੜ੍ਹੇ ਥੋੜ੍ਹੇ ਏਰੀਏ ਬਾਅਦ ਹੁੰਦਾ ਕੋਈ ਨਾ ਕੋਈ, ਏਦਾਂ ਹੀ ਛੱਡ ਜਾਂਦੇ ਆ ਰਾਤ ਨੂੰ, ਕੋਈ ਨਹੀਂ ਇਹਨਾਂ ਨੂੰ ਛੇੜਦਾ ਛੋੜਦਾ। ਦੇਖ ਲਓ ਐਂ ਹੀ ਖੜੇ ਰਹਿੰਦੇ ਆ ਇਹ। ਹੂੰ।
ਮਿੱਤਰੋ, ਗ੍ਰੈਂਡ ਆਈਲੈਂਡ ਨਬਰਾਸਕਾ ਪਹੁੰਚ ਗਏ। ਆ ਦੇਖੋ ਪੰਪ ਆ ਇੱਥੇ, ਟਰੱਕ ਸਟਾਪ, ਟੈਂਕ ਖੜਾ ਕੀਤਾ ਆ ਯੂ ਐਸ ਆਰਮੀ ਦਾ ਟੈਂਕ, ਬੋਜ਼ਲਮੈਨ ਟਰੈਵਲ ਸੈਂਟਰ। ਉੱਦਾਂ ਪਾਇਲਟ ਦਾ ਪੰਪ ਵੀ ਆ ਨਾ ਕੋ, ਜਿੱਦਾਂ ਪ੍ਰਾਈਵੇਟ ਪੰਪ। ਉਹ ਪੰਪ ਦੇਖੋ ਕਿੱਡਾ ਵੱਡਾ, ਕਿੰਨਾ ਸੋਹਣਾ। ਆਹ ਫੂਡ ਟ੍ਰੇਨ ਆ, ਪਰ ਇਹ ਖੋਲੀ ਨੀ, ਜਿੱਦਾਂ ਫੂਡ ਟਰੱਕ ਬਣਾਏ ਹੁੰਦੇ ਇਦਾਂ ਆ, ਪਰ ਬੰਦੇ ਹੀ ਆ। ਆਹ ਦੇਖੋ ਘੁੰਮਣੇ ਵਾਲੇ ਕਾਰਾਂ ਕੂਰਾਂ ਵਾਲੇ ਰੁਕਦੇ ਇੱਧਰ। ਉਹ ਉੱਧਰ ਟਰੱਕਾਂ ਦੀ ਪਾਰਕਿੰਗ ਆ, ਉੱਧਰ ਤੇਲ ਭਰਦੇ ਆ, ਨਾਲੇ ਉੱਧਰ ਹੀ ਟਰੱਕਾਂ ਦੀ ਪਾਰਕਿੰਗ ਆ, ਇੱਧਰ ਕਾਰਾਂ ਦੀ ਆ। ਇੱਦਾਂ ਆਰਵੀਆਂ ਵਾਲੇ ਘੁੰਮਦੇ ਆ। ਗ੍ਰੈਂਡ ਆਈਲੈਂਡ ਹੰਡਰ ਹੰਡਰ ਰੋਡ, ਇਦਾਂ ਦਾ ਕੋਈ ਹਿਸਾਬ ਤਾਂ। ਉਹ ਉੱਪਰ ਦੇਖੋ ਟੈਂਕੀ ਦੇ
ਇੱਧਰ ਸਾਰੇ ਟਰੱਕਾਂ ਦੀ ਪਾਰਕਿੰਗ ਹੈ ਆਲੇ ਦੁਆਲੇ, ਵੱਡੀ ਪਾਰਕਿੰਗ ਆ, ਵੱਡਾ ਪੰਪ ਆ, ਬਹੁਤ ਜ਼ਿਆਦਾ ਰਸ਼ ਹੁੰਦਾ, ਬਿਜ਼ੀ ਬਿਜ਼ੀ।
ਵੈਂਡੋਵਰ ਨਿਵਾਡਾ, ਦੇਖੋ ਕਸੀਨੋ ਫਲਾਈਂਗ ਜੇ ਤੇ ਪੰਪ ਦੇ ਅੰਦਰ ਦੋ ਕਸੀਨੋ ਆ। ਵਾਓ, ਉਹ ਰੈਸਟੋਰੈਂਟ ਬੰਦ ਆ। ਰੌਣਕਾਂ ਫਲਾਈਂਗ ਜੇ ਵੈਂਡੋਵਰ ਨਿਵਾਡਾ, ਇਹ ਯੂਟਾ ਨਿਵਾਡਾ ਦਾ ਬਾਰਡਰ ਆ, ਬਾਰਡਰ। ਕੋ ਰੌਣਕਾਂ, ਕਸੀਨੋ ਹੀ ਕਸੀਨੋ। ਨਿਵਾਡਾ ਸ਼ੁਰੂ ਹੋਇਆ ਕੀ ਬਸ ਨਾਲ ਲੱਗਦੇ ਕਸੀਨੋ। ਇੱਧਰ ਪਾਇਲਟਸ ਦਾ, ਇੱਧਰ ਨਾਲ ਹੀ ਕਸੀਨੋ। ਜਗਮਗ ਜਗਮਗ ਹੋ ਗਈ। ਬਿਊਟੀ ਹੋਟਲ, ਕਸੀਨੋ, ਮੈਕਡੀ, ਰੇਨਬੋ। ਚੰਦ ਮਾਰਦਾ ਚਮਕਾਰੇ ਰਾਤ ਨੂੰ, ਚੰਦ ਤਾਰੇ। ਹੌਲੀ ਹੌਲੀ ਮਾੜਾ ਮਾੜਾ ਦਿਨ ਚੜ੍ਹਨ ਲੱਗ ਪਿਆ, ਪਰ ਤਾਰੇ ਸੀਗੇ ਰਾਤ ਬਹੁਤ ਸੋਹਣੇ। ਉਹ ਦੇਖੋ, ਰਾਤ ਚਾਨਣੀ ਵਿੱਚ ਤੁਰਾਂ ਮੇਰਾ ਨਾਲ ਤੁਰੇ ਪਰਛਾਵਾਂ ਨੀ ਜਿੰਦੇ ਮੇਰੀਏ। ਰੈਂਪ ਤੇ ਕੱਢਿਆ ਲੋਡ ਚੈੱਕ ਪਾਉਣ ਲਈ। ਉਹ ਦੇਖੋ, ਵਿੰਟਰ 'ਚ ਜਿੱਲੇ ਆ ਫਲੈਸ਼ ਕਰਦੀਆਂ ਹੁੰਦੀਆਂ ਤਾਂ ਇੱਥੇ ਰੋਕ ਕੇ ਚੇਨਾਂ ਪਾਉਣੀਆਂ ਹੁੰਦੀਆਂ। Chain or snow tyre require when flashing. Winter 'ਚ ਇੱਥੇ ਸਨੋ ਚੇਨਾਂ ਪਾਉਣੀਆਂ ਜਾਂ ਸਨੋ ਟਾਇਰ ਹੋਣੇ ਚਾਹੀਦੇ ਤੁਹਾਡੇ ਯੋ, ਨਹੀਂ ਤਾਂ ਅੱਗੇ ਨਹੀਂ ਜਾ ਸਕਦੇ, ਨਹੀਂ ਤਾਂ ਤੁਹਾਨੂੰ ਉੱਥੇ ਰੋਕ ਦੂਗੇ, ਫਰਲਾ ਦੂਗੇ ਕੱਟ ਕੇ। ਯੋ ਐਦਾਂ ਦਾ ਸੁੰਨ ਮਸਾਨ ਪਹਾੜੀ ਇਲਾਕਾ, ਬਸ ਖਾਲੀ ਪਿਆ ਮੈਦਾਨ, ਪਹਾੜ, ਜੰਗਲ ਆ। ਬਿਰਲਾ ਬਿਰਲਾ।
ਮਿੱਤਰੋ, ਪਹੁੰਚ ਗਏ ਨੇਵਾਡਾ ਡਿਲੀਵਰੀ ਤੇ। ਟਾਰਪ ਟੂਰਪ ਖੋਲਤੀ ਆ। ਸਭ ਤੋਂ ਪਹਿਲਾਂ ਸਾਡੀ ਕੰਪਨੀ ਦਾ ਟਰੱਕ ਉੱਥੇ ਲਾਉਂਦੇ ਆ, ਉਸ ਤੋਂ ਬਾਅਦ ਸਾਡੀ ਵਾਰੀ ਆਊਗੀ। ਟਾਰਪ ਖੋਲਤੀ ਆ, ਇਸ ਤੋਂ ਬਾਅਦ ਫਿਰ ਉੱਥੇ ਚੇਨਾਂ ਚੂਨਾਂ ਉੱਥੇ ਜਾ ਕੇ ਖੋਲਾਂਗੇ। ਹੋ ਦੋ ਟਰੱਕ ਹੋਰ ਪਿੱਛੇ ਆ ਗਏ, ਇੱਕ ਸਾਡੀ ਕੰਪਨੀ ਦਾ, ਇੱਕ ਕਿਸੇ ਹੋਰ ਕੰਪਨੀ ਦਾ। ਐਦਾਂ ਦਾ ਸੁੱਕਾ ਜਿਹਾ ਏਰੀਆ, ਪਹਾੜੀ, ਓ ਹੋ ਹੋ, ਡਰਾਈ, ਪੂਰੀ ਗਰਮੀ ਆ। ਸਵੇਰੇ ਸਵੇਰੇ ਦੇ ਲਓ, ਸੱਤ ਵਜੇ ਆ। ਆ ਦੋ ਟਾਰਪਾਂ ਖੋਲੀਆਂ, ਦੇਖ ਲਓ ਪਸੀਨੇ ਕਿੱਦਾਂ ਚੋਂਦੇ ਆ। ਓ ਆਹ ਦੇ ਇਦਾਂ ਦੇ ਪਹਾੜ ਆ ਸੁੱਕੇ, ਡਰਾਈ ਡਰਾਈ ਡਰਾਈ। ਲਓ ਵੀ ਕ੍ਰੇਨ ਲੱਗੀ ਚੱਕਣ, ਚੇਨਾਂ ਚੂਨਾਂ ਖੋਲਤੀਆਂ ਆਪਾਂ। ਉਹ ਉਦਾਂ ਦੇ ਆ ਵੱਡੇ ਕੂਲਰ ਜਿਹੜੇ ਲੱਗੇ ਹੋਏ, ਇਦਾਂ ਦੇ ਲੱਗਣੇ ਡਾਟਾ ਸੈਂਟਰ ਅੰਦਰ, ਕੰਪਿਊਟਰ ਲੱਗਣੇ ਬਹੁਤ ਜ਼ਿਆਦਾ, ਉਹਨਾਂ ਨੂੰ ਫਿਰ ਠੰਡਾ ਰੱਖਦੇ ਆ ਇਹ ਕੂਲਰ, ਠੰਡੀ ਹਵਾ ਮਾਰਦੇ ਆ। ਉਹ ਦੇਖ ਰਹੇ ਆ ਯੋ, ਚੇਨਾਂ ਪਾਤੀਆਂ, ਚੱਕੂਗੇ ਹੁਣ। ਇਦਾਂ ਦੀ ਜੌਬ ਚੱਲਦੀ ਆ। ਊਹੂ।
ਦੇਖੋ ਏਰੀਆ, ਬਸ ਸੁੱਕਾ, ਅੱਗ ਵਰਦੀ ਆ। ਵਿੰਟਰ 'ਚ ਥੋੜ੍ਹੀ ਥੋੜ੍ਹੀ ਠੰਡ ਹੁੰਦੀ ਆ ਬਸ। ਯੋ ਆਇਆ ਕ੍ਰੇਨ ਦੇਖੋ, ਟਾਇਰ ਚੱਕ ਦਿੰਦੇ ਇਹਨਾਂ ਦੇ ਆ, ਇਹਨਾਂ ਤੇ ਖੜੀ ਹੁੰਦੀ ਆ ਟਾਇਰਾਂ ਤੇ, ਨਹੀਂ ਤਾਂ ਪ੍ਰੈਸ਼ਰ ਬਹੁਤ ਪੈਂਦਾ ਵੇਟ ਦਾ। ਇੱਥੇ ਡਰਾਈਵਰ ਬੈਠਾ। ਊ ਉਹ ਧੋਤਰਾ ਚੱਕਿਆ ਉੱਥੋਂ ਪਾਇਓ ਆ ਟ੍ਰੇਨ। ਵਾਸੀਆਂ ਮਾਰੀ ਜਾਂਦਾ ਬੈਠਾ ਅੰਦਰ। ਚਾਰ ਲੱਤਾਂ ਇਹਨਾਂ ਦੀਆਂ ਥੱਲੇ ਲਾਈਆਂ ਹੁੰਦੀਆਂ ਇਹਨਾਂ ਨੇ। ਯੋ ਆ ਦੇਖੋ ਪਹਾੜੀ ਇਲਾਕਾ, dry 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 data center.
ਉਹ ਵੀ ਲਾ ਲਿਆ ਆਪਣਾ ਸਮਾਨ। ਉਹਨਾਂ ਨੇ ਰੋਂਗ ਨੰਬਰ ਲਾ ਲਿਆ ਪਹਿਲਾਂ ਪਹਿਲਾਂ ਹੋਰ ਕਿਸੇ ਦਾ ਲੈਣਾ ਸੀਗਾ ਉਹਨੇ, ਪਰ ਸਾਡਾ ਲਾ ਲਿਆ।
ਚੱਕ ਲਿਆ, ਰੱਖ ਲਿਆ ਵੀ।
ਜਿੱਥੇ ਹੁਣ ਸਾਈਡ 'ਤੇ ਇਹਨੂੰ ਰੱਖੂਗੇ, ਫਿਰ ਦੂਜਾ ਲਾ ਕੇ ਤਾਂ ਫਿਰ ਇਹ ਜਿੱਥੇ ਲੋਕੇਸ਼ਨ 'ਤੇ ਅਸਲੀ ਸਹੀ ਟਿਕਾਣੇ 'ਤੇ ਇਹਨੂੰ ਰੱਖਣਾ, ਫਿਰ ਰੱਖੂਗੇ। ਹੁਣ ਉਹਨੇ ਪਹਿਲੇ ਹੁੱਕ ਹੁੱਕ ਕਰ ਲਿਆ ਸੀਗਾ, ਜਦ ਬਾਅਦ 'ਚ ਨੰਬਰ ਚੈੱਕ ਕੀਤਾ ਤਾਂ ਇਹ ਹੋਰ। ਆਹ ਰਸਤੇ 'ਚ ਦੇਖੋ ਪਹਾੜ ਦੇ ਨਾਲ ਨਾਲ ਗੰਢਿਆਂ ਦੇ ਖੇਤ, ਇੱਦਾਂ ਦੇ ਕਾਫੀ ਗੰਢੇ ਹੀ ਗੰਢੇ ਬੀਜੇ ਹੋਏ ਆ, ਬਹੁਤ ਸੋਹਣੇ। ਆ ਵੈਲੀ ਜਿਹੀ ਆ ਪਹਾੜਾਂ ਦੇ ਥੱਲੇ, ਇੱਥੇ ਪਾਣੀ ਦਾ ਪ੍ਰਬੰਧ ਹੈਗਾ ਤਾਂ ਉਹਨਾਂ ਨੇ ਆਹ ਦੇਖੋ ਐਨ ਗੰਢੇ ਪੂਰੇ ਹਰੇ।
ਦੇਖੋ ਵੀ ਮਿੱਤਰੋ, ਨਵਾਡਾ ਚ ਅੱਗ ਵਰਦੀ, ਐਦਾਂ ਦੇ ਸੁੱਕੇ ਪਹਾੜ ਆ, ਅੱਗ ਵਰਦੀ, ਉੱਪਰ ਸੂਰਜ, ਸੋਕਾ ਹੀ ਆ। ਆ ਛੋਟਾ ਜਿਹਾ ਗੈਸ ਸਟੇਸ਼ਨ ਆਇਆ ਇੱਥੇ ਵਿੱਚ ਜੰਗਲ ਜਿਹੇ ਦੇ ਵਿੱਚ, ਐਦਾਂ ਦਾ ਰੈਸਟ ਏਰੀਆ ਬਣਾਇਆ। ਯੋ ਪਚਾਨਵੇਂ ਹਾਈਵੇ, ਪਹਿਲਾਂ ਲਾਸ ਵੇਗਸ ਆਉਣਾ, ਫਿਰ ਆਪਾਂ ਪਹੁੰਚਣਾ ਜਾ ਕੇ ਕਲਿੰਟ ਟੈਕਸਸ। ਚੱਲ ਓਏ ਸੇਵਕਾ, ਇੱਥੇ ਤਾਂ ਖਤਰਾ ਹੀ ਖਤਰਾ। ਲੋਡ ਆਪਣਾ ਖਾਲੀ ਹੋ ਗਏ, ਡਿਲੀਵਰੀਆਂ ਦੋਨੇ ਹੁਣ ਪਿਕਅਪ ਕਰਨੀ ਟੈਕਸਸ ਤੋਂ ਜਾ ਕੇ, ਦੋ ਹਜ਼ਾਰ ਕਿਲੋਮੀਟਰ ਹੈ ਇੱਥੋਂ।
ਦੇਖੋ ਵੀ ਰੱਬ ਦੇ ਰੰਗ, ਐਨੇ ਸੁੱਕੇ ਏਰੀਏ 'ਚ ਇੱਧਰ ਪਾਣੀ ਦੀ ਲੇਕ ਵੀ ਬਣਾਈ ਹੋਇਆ। ਨਹੀਂ ਆ ਦੇਖ ਲਓ, ਇੰਨੇ ਸੁੱਕੇ ਡਰਾਈ ਲੈਂਡ 'ਚ ਪਾਣੀ ਦਾ ਬੰਦੋਬਸਤ ਕੀਤਾ ਹੈ ਰੱਬ ਨੇ। ਇੱਥੇ ਜਿਹੜੇ ਜਾਨਵਰ ਵਗੈਰਾ ਰਹਿੰਦੇ ਹੋਗੇ, ਇੱਥੇ ਪੀਂਦੇ ਹੋਗੇ ਪਾਣੀ। ਯੋ ਦੇਖੋ, ਨਹੀਂ ਤਾਂ ਇਦਾਂ ਦਾ ਏਰੀਆ ਸਾਰਾ, ਅੱਗ ਵਰਦੀ ਅੱਗ।
ਉਹ ਵੀ ਰਸਤੇ 'ਚ ਜਾਂਦਿਆਂ ਨੂੰ ਆਪਾਂ ਨੂੰ ਕਾਲ ਆ ਗਈ ਸੀ ਆਪਣੀ ਸਾਡੀ ਕੰਪਨੀ ਦੀ, ਤਾਂ ਆਪਾਂ ਆਪਣੇ ਕੰਪਨੀ ਡਰਾਈਵਰ ਨਾਲ ਲੋਡ ਆਪਣਾ ਟ੍ਰੇਲਰ ਕਰ ਲਿਆ ਸਵਿਚ। ਉਹਨੇ ਲੋਡ ਆਲਰੇਡੀ ਕੀਤਾ ਹੋਇਆ ਸੀਗਾ, ਤਾਂ ਆਪਾਂ ਮਿੱਟੀ ਆਪਣੇ ਕੰਪਨੀ ਡਰਾਈਵਰ ਨੂੰ ਦੇ ਦਿੱਤਾ, ਤਾਂ ਆਪਾਂ ਉਹ ਤੋਂ ਜਿਹੜਾ ਲੋਡ ਕੀਤਾ ਸੀ ਲੋਡ ਉਹ ਚੱਕ ਲਿਆ। ਆਪਾਂ ਟੀਮ 'ਤੇ ਸੀ, ਉਹ ਸਿੰਗਲ ਸੀ, ਉਹਨੇ ਛੱਤੀ ਘੰਟੇ ਆਫ ਪਾ ਕੇ ਆਉਣਾ ਸੀਗਾ, ਤਾਂ ਆਪਾਂ ਫਿਰ ਇਹ ਲੋਡ ਜ਼ਰੂਰੀ ਜਾਣਾ ਸੀ, ਤਾਂ ਉਹਨੇ ਸਾਨੂੰ ਦੇ ਦਿੱਤਾ ਚੱਕਿਆ ਚੁਕਾਇਆ ਲੋਡ ਟੀਮ ਨੂੰ। ਤਾਂ ਬਸ ਆਪਾਂ ਫਿਰ ਲੋਡ ਇੱਥੇ ਪੰਪ 'ਤੇ ਲਾਏ, ਐਰੀ ਐਰੀਜ਼ੋਨਾ ਚੇਂਜ ਕੀਤਾ, ਤਾਂ ਆਪਣਾ ਫਿਊਲ ਪਵਾਇਆ, ਇੱਥੇ ਸ਼ਾਵਰ ਲਿਆ। ਸ਼ਾਵਰ ਸ਼ੂਵਰ ਲੈ ਕੇ ਤਾਂ ਲੋਡ ਲੋਡ ਦੇਖ ਕੇ ਚੈੱਕ ਕਰਕੇ ਤਾਂ ਆਪਾਂ ਖਿੱਚਤੀਆਂ ਤਿਆਰੀਆਂ, ਟਾਰਪਾਂ ਟੂਰਪਾਂ ਪਈਆਂ ਸੀਗੀਆਂ, ਤਿੰਨ ਤਿੰਨ ਤਰ੍ਹਾਂ ਦੇ ਲੋਡ ਸੀਗੇ ਪਏ ਉੱਪਰ। ਇੱਕ ਪਲੇਨ ਦਾ ਇੰਜਣ ਸੀਗਾ, ਇੱਕ ਥਰੈਡ ਮਸ਼ੀਨ ਸੀਗੀ, ਤਾਂ ਪਿੱਛੇ ਹੈਂਕਲ ਜਿਹੇ ਸੀਗੇ ਇਹਨਾਂ ਦੇ ਵਿੱਚ, ਐਂਕਲ ਸਮਥਿੰਗ ਕਪਲਿੰਗ ਕਪਲਰ ਕੁਛ ਸਮਥਿੰਗ ਲਾਈਕ that ਇੱਦਾਂ ਦਾ। ਤਾਂ ਲੈ ਕੇ ਤਾਂ ਆਪਾਂ ਤੁਰ ਪਏ ਆਪਣੇ ਯਾਰ।
ਆਪਾਂ ਤੁਰ ਕੇ ਤੁਰ ਪਏ ਫਿਰ ਟੋਰਾਂਟੋ ਨੂੰ ਸਿੱਧੇ।
ਗੁੱਡ ਮਾਰਨਿੰਗ ਮਿੱਤਰੋ, ਦੇਖੋ ਸੂਰਜ ਚੜ੍ਹਦਾ, ਸਨਰਾਈਜ਼ ਹੋਣ ਲੱਗਾ। ਦੇਖੋ ਕਿੰਨਾ ਵਧੀਆ ਵਿਊ ਆ ਨਿਊ ਮੈਕਸੀਕੋ 'ਚ। ਅੱਜ ਤਰੀਕ ਸੋਲਾਂ, ਦਿਨ ਬੁੱਧਵਾਰ। ਆਪਾਂ ਰਾਹ 'ਚੋਂ ਹੀ ਕਿਸੇ ਨਾਲ ਆਪਣੀ ਟੀਮ, ਆਪਣੀ ਕੰਪਨੀ ਦੇ ਡਰਾਈਵਰ ਨਾਲ ਲੋਡ ਸਵਿਚ ਕਰ ਲਿਆ ਸੀ। ਟ੍ਰੇਲਰ ਖਾਲੀ ਉਹਨੂੰ ਦੇਤਾ, ਤਾਂ ਲੋਡਡ ਟ੍ਰੇਲਰ ਆਪਾਂ ਪਿਕ ਕਰ ਲਿਆ ਸੀਗਾ ਰਸਤੇ 'ਚੋਂ ਹੀ। ਤਾਂ ਨਿਊ ਮੈਕਸੀਕੋ ਪਹੁੰਚ ਗਏ, ਹੁਣ ਸਿੱਧੇ ਹੀ ਜਾਣਾ ਆਪਾਂ ਟੋਰਾਂਟੋ। ਤਾਂ ਲੋਡ ਲੋਡ ਚੈੱਕ ਕਰਦੇ ਹਾਂ। ਮੈਕਸੀਕੋ ਰੈਸਟ ਏਰੀਆ ਦੇਖੋ ਕਿੱਦਾਂ ਦੇ ਕੋਠੇ ਬਣਾਏ ਆ ਪਿਕਨਿਕ ਬਣਾਉਣੇ ਨੂੰ। ਰਾਹ 'ਚ ਰੁਕ ਇੱਥੇ ਬਹਿ ਕੇ ਇਹਨਾਂ 'ਚ ਕੋਠਿਆਂ ਜਿਹਾਂ 'ਚ ਤੁਸੀਂ ਚਾਹ ਪਾਣੀ ਪੀ ਸਕਦੇ ਜਿਹੜੇ ਘੁੰਮਣੇ ਫਿਰਨੇ ਵਾਲੇ ਆ। ਬਾਕੀ ਵਾਸ਼ਰੂਮ ਵਗੈਰਾ ਉੱਧਰ ਆ। ਮੈਕਸੀਕਨ ਸਟਾਈਲ ਬਣਾਇਆ, ਮੈਕਸੀਕੋ 'ਚ ਇਦਾਂ ਦੇ ਘਰ ਘੁਰ ਬਣਾਉਂਦੇ ਆ। ਦੇਖੋ ਇਦਾਂ ਦੇ ਆ ਵਾਸ਼ਰੂਮ ਬਣਾਇਆ ਹੋਇਆ ਇਹਨਾਂ, ਇਦਾਂ ਦੇ ਕਮਰੇ ਬਣਾਏ ਹੋਏ ਕੋਠੇ 'ਚ ਸਤੇਰੀਆਂ ਪਾ ਕੇ, ਇਦਾਂ ਦਾ ਏਰੀਆ। ਯੋ ਸੁੱਕੇ ਆ ਜਿਹੜੇ ਸੋਕੇ 'ਚ ਦਰਖਤ ਹੁੰਦੇ, ਉਦਾਂ ਦੇ ਦਰਖਤ ਆ। ਊਹੂ, ਵੈਰੀ ਨਾਈਸ ਹੈ, ਬਿਊਟੀਫੁਲ। ਹਾਂ ਦੇ ਆ ਕੰਡਿਆਂ ਵਾਲੇ ਕੈਕਟਸ ਆ ਦੇ, ਸਤੇਰੀਆਂ ਪਾ ਕੇ ਕੋਠੇ। ਇਹ ਮੈਕਸੀਕੋ ਦੇ ਇਦਾਂ ਬਣਾਉਂਦੇ ਆ, ਛੱਤਾਂ ਇਦਾਂ ਦੀਆਂ, ਕੰਧ। Yo walking sand rest area ਦੇਖੋ ਕਿੱਦਾਂ ਦਾ ਬਣਿਆ। ਮੈਕਸੀਕੋ ਦਾ ਯੂ ਐਸ ਏ ਦਾ ਝੰਡਾ ਲੱਗਾ। ਲੱਕੜੀ ਦਾ ਬਹੁਤ ਸੋਹਣਾ ਬਣਾਇਆ ਬੈਠਣੇ ਨੂੰ ਰੇਤੇ 'ਚ। ਹਾਂ, beautiful walking sand rest area ਇਦਾਂ ਦਾ ਬਣਾਇਆ। ਤੇ ਅੰਦਰਾਂ 'ਚ ਬੈਠ ਕੇ ਆਪਣੀ ਬ੍ਰੇਕ ਕਰੋ, ਬੈਂਚ ਬੁੰਚ ਲਾਇਓ, ਬੜੇ ਸੋਹਣੇ। ਆਪਣਾ ਕਿੰਨਾ ਘੈਂਟ ਬਣਾਇਆ ਲੱਕੜੀ ਦਾ। ਆਈ ਪੱਚੀ ਤੇ ਐਲਬਰਕਰਕੀ ਤੋਂ ਪਹਿਲਾਂ ਆਉਂਦਾ ਇਹ। ਐਲਬਰਕਰਕੀ ਤੋਂ ਥੋੜਾ ਦਸ ਤੋਂ ਜਲੇ ਪੱਚੀ ਤੇ ਆਈਦਾ। ਯੋ ਕਮਰੇ ਬਣੇ ਆ ਵਧੀਆ।
ਸਟੋਵ ਫਾਇਰ ਪਰਮਿਟਡ। ਹਾਂ ਦੇਖੋ, ਸਟੋਵ ਸਟੋਵ ਨਾ ਬਾਲੋ ਕਹਿੰਦੇ, ਫਾਇਰ ਲੱਗ ਸਕਦੀ ਅੱਗ। ਬਾਹਰ ਇਦਾਂ ਦਾ ਡੈਜ਼ਰਟ, ਇਦਾਂ ਦਾ ਏਰੀਆ, ਟਿੱਬੇ, ਰੇਤਾ। ਯੋ ਉਧਰ ਵੀ ਦੇਖੋ, ਸਾਰਾ ਏਰੀਆ ਇਦਾਂ ਦਾ ਖਾਲੀ, ਵਾਈਟ ਹਾਈਵੇ ਚੱਲਦਾ ਨਾਲ ਦੋਨੇ ਸਾਈਡਾਂ ਦੇ, ਉੱਧਰ ਵੀ ਇੱਧਰ ਵੀ। Nice. Walking sand north rest area. Yo, very nice beauty. Walking Sand North Rest Area, I twenty-five, New Mexico. Yo, ਆਪਣਾ ਲੋਡ ਆ, ਬ੍ਰੇਕ ਤੇ ਬ੍ਰੇਕ ਕਰਨ ਲਈ ਰੁਕਿਆ ਮੈਂ। ਆ ਪਿੱਛੇ ਪਿਆ ਪਤਾ ਨਹੀਂ ਇਹਦੇ ਵਿੱਚ ਸੀ ਐਨ ਸੀ ਮਸ਼ੀਨ ਜਿਹੀ ਆ, ਤਾਂ ਪਲੇਨ ਦਾ ਇੰਜਣ ਆ। ਯੋ ਆ ਸਟੈਂਡ ਹੁੰਦਾ ਇਹਦੇ ਵਿੱਚ ਪਿਆ ਰੱਖਿਆ ਹੁੰਦਾ ਸਟੈਂਡ ਦੇ ਵਿੱਚ। ਯੋ ਚੇਨਾਂ ਹੀ ਪੈਂਦੀਆਂ, ਸਟ੍ਰੈਪ ਨਹੀਂ ਪੈਂਦਾ ਇਹਨੂੰ। ਊਹੂ, ਉਹ ਸਟ੍ਰੈਪ ਆਇਆ ਜਿਹੜਾ ਉਹ ਸਟੈਂਡ ਨੂੰ ਹੀ ਪਾਇਆ ਥੱਲੇ। ਇਦਾਂ ਦਾ ਮਾਹੌਲ, ਉਹ ਸਾਰਾ ਖਾਲੀ ਮੈਦਾਨ, ਡਰਾਈ, ਇਦਾਂ ਦਾ ਹੀ ਆ ਸਾਰਾ ਨਿਊ ਮੈਕਸੀਕੋ। ਦੂਰ ਦੂਰ ਤੱਕ ਖਾਲੀ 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 ਡੈਜ਼ਰਟ। ਉੱਧਰ ਵੀ ਯੋ ਇਦਾਂ ਦਾ ਆ, ਅੱਗ ਵਰਦੀ ਅੱਗ, ਸੂਰਜ, ਗਰਮੀ ਪੂਰੀ ਆ। ਮਿੱਤਰੋ ਆਪਾਂ ਪਹੁੰਚ ਗਏ ਸਰ ਸੀਕੋ ਮਜ਼ੂਰੀ ਲੱਭ ਦੇ ਸਟਾਪ ਤੇ। ਇੱਥੇ ਸ਼ਿਫਟ ਚੇਂਜ ਕਰ ਲਈ, ਹੁਣ ਮੇਰੀ ਫੁੱਲ ਸ਼ਿਫਟ ਚੱਲੂਗੀ, ਤਾਂ ਬਾਅਦ ਚ ਨਾਲ ਦੇ ਮੁੰਡੇ ਦੀ ਉਹਦੀ ਅੱਧੀ ਡਰਾਈਵ ਆਊਗੀ, ਫਿਰ ਆਪਾਂ ਪਹੁੰਚ ਜਾਵਾਂਗੇ ਟੋਰਾਂਟੋ। ਯੋ ਲਵ ਤੇ ਚੇਂਜ ਕੀਤੀ ਆ ਆਪਾਂ, ਲਵ ਤੇ ਬੇ ਤੇ ਲਾ ਕੇ ਇੱਧਰ। ਯੋ ਬਸ ਇੱਕ ਡਰਾਈਵ ਰਹਿ ਗਈ ਹੋਰ, ਇੱਕ ਡੇਢ ਡਰਾਈਵ ਰਹਿ ਗਈ ਹੋਰ, ਪਹੁੰਚ ਜਾਣਾ। ਇੱਧਰ ਪਾਰਕਿੰਗ ਆ ਸਾਰੇ ਉਹ yo. Rest area, Brazil, Indiana, break time. Yo ਹੋ ਹੋ, ਚਲਦੇ ਫਰੈਸ਼ ਫਰੁਸ਼ ਹੋ ਲਈਏ ਮੜ ਜਾ। ਫੋਰਟ ਵੇਨ ਦੋ ਸੌ ਨੌਂ ਐਗਜ਼ਿਟ ਤੇ ਇੱਥੇ ਪਾਇਲਟ ਸੀਗਾ। ਅਸੀਂ ਹੁਣ ਆਏ ਮਹੀਨੇ ਕੁ ਬਾਅਦ, ਅਸੀਂ ਕਿਹਾ ਪਾਇਲਟ ਤੇ ਜਾ ਕੇ ਚੇਂਜ ਕਰਦੇ, ਨਾਲ ਫਿਊਲ ਭਰਦੇ ਆ। ਜਦ ਦੇਖਿਆ ਇੱਥੇ ਟੀਏ ਬਣ ਗਿਆ, ਇੱਥੇ ਪਾਇਲਟ ਚੱਕਤਾ ਉਹਨਾਂ ਨੇ।
ਇੱਥੇ ਟੀ ਏ ਦਾ ਪੰਪ ਬਣ ਗਿਆ ਦੋ ਸੌ ਨੌਂ ਐਗਜ਼ਿਟ ਤੇ, ਫੋਰਟ ਵੇਨ। ਯੋ ਹੁਣ ਬਸ ਚੇਂਜ ਕਰਕੇ ਅੱਧੀ ਚੱਲ ਜਾਣਾ, ਸ਼ੀਸ਼ੇ ਸਾਫ਼ ਕਰਕੇ ਤੇਲ ਰਹਿਣ ਦੇਣਾ।
ਲੋ ਜੀ, ਪਹੁੰਚ ਗਏ ਆਲਮੋਸਟ ਕੈਨੇਡਾ ਬਾਰਡਰ ਦੇ ਨੇੜੇ।
ਇੱਕ ਹੀ ਗੱਲ ਆਉਂਦੀ ਆ ਸਾਰੇ ਕੰਪਨੀਆਂ ਤੋਂ ਆਪੋ ਆਪਣੀ ਗੱਲ
ਡਿਲੀਵਰੀਆਂ ਕਰਕੇ, ਰਾਹ ਚੋਂ ਟ੍ਰੇਲਰ ਸਵਿਚ ਕਰਕੇ ਪਹੁੰਚ।
ਥਰਸਡੇ, ਵੀਰਵਾਰ, ਜੁਲਾਈ ਸਤਾਰਾਂ, back to Canada. Blue Water Bridge, traffic, traffic, long line up. ਮਿੱਤਰੋ, ਆਪਣਾ ਟ੍ਰਿਪ ਹੋ ਗਿਆ ਖਤਮ। ਆਪਾਂ ਪਹੁੰਚ ਗਏ ਲੰਡਨ ਅੰਟਾਰੀਓ। ਤਰੀਕ ਅੱਜ ਸਤਾਰਾਂ, ਦਿਨ ਵੀਰਵਾਰ। ਆਪਣਾ ਫਾਈਨਲੀ ਹੋ ਗਿਆ ਟ੍ਰਿਪ ਆਪਣਾ ਡਨ। ਆਪਾਂ ਗਏ ਸੀਗੇ ਰੀਨੋ ਨਿਵਾਡਾ। ਹੁਣ ਆਪਾਂ ਜਾਵਾਂਗੇ ਮੇਬੀ ਇੱਕ ਦੋ ਦਿਨ ਠਹਿਰ ਕੇ। ਨਾਲ ਦੇ ਦੀ ਛੁੱਟੀ ਆ ਤਾਂ ਮੈਂ ਇਕੱਲਾ ਹੀ ਜਾਊਂਗਾ ਇਸ ਵਾਰ ਮੇਬੀ। Let's see ਕਿੱਦਾਂ ਡਿਸਪੈਚ ਆਉਂਦੀ ਆ। ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਸੀਂ ਕਰਦੇ ਨਹੀਂ, ਕਰਿਆ ਕਰੋ। ਬਹੁਤ ਮਿਹਨਤ ਕਰਨੀ ਪੈਂਦੀ ਹੈ, ਟਾਈਮ ਕੱਢ ਕੱਢ ਕੇ ਇਦਾਂ ਦੇ ਕਲਿੱਪ ਬਣਦੇ ਆ। ਨਹੀਂ ਪਰ ਮੈਂ ਆਈ ਨੋ ਨੋ ਬਹੁਤ ਜ਼ਿਆਦਾ ਵਧੀਆ ਨਹੀਂ ਹੈਗੇ, ਬਟ ਹੌਲੀ ਹੌਲੀ ਹੋਊਗੇ। ਜਦੋਂ ਤੁਸੀਂ ਲਾਈਕ ਕਰੋਗੇ, ਫਿਰ ਉਹ ਉਨੀ ਉਹ ਮਿਹਨਤ ਵੀ ਫਿਰ ਬੰਦਾ ਜ਼ਿਆਦਾ ਕਰਦਾ। Alright, take care, bye bye.